ਹਾਂਜੀ ਹਾਂਜੀ, ਕਿੱਦਾਂ ਸਾਰੇ? ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਜੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ offer letter ਦੇ ਬਾਰੇ। ਜਦੋਂ ਵੀ ਆਪਾਂ ਕੈਨੇਡਾ, ਆਸਟ੍ਰੇਲੀਆ ਜਾਂ ਹੋਰ ਕਿਸੇ ਵੀ ਕੰਟਰੀ ਦਾ ਆਪਾਂ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਹਾਂ, ਸਭ ਤੋਂ ਜ਼ਰੂਰੀ ਚੀਜ਼ ਹੈ offer letter, ਤੇ ਸਭ ਤੋਂ ਪਹਿਲਾ ਕੰਮ ਵੀ offer letter ਹੈ ਤੇ ਇਹੀ ਸਭ ਤੋਂ ਜ਼ਰੂਰੀ ਚੀਜ਼ ਹੈ। offer letter ਮੰਗਾਉਂਦੇ ਸਮੇਂ ਸਾਨੂੰ ਇੱਕ ਪ੍ਰੋਬਲਮ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਕਿ ਸਾਡੀ offer letter ਨਹੀਂ ਆ ਰਹੀ, ਇੱਕ ਵੀਕ ਹੋ ਗਿਆ ਅਪਲਾਈ ਕੀਤੇ ਨੂੰ, ਦੋ ਵੀਕ ਹੋ ਗਏ, ਤਿੰਨ ਵੀਕ ਹੋ ਗਏ, ਤੇ ਉਧਰ ਸਾਨੂੰ ਚਿੰਤਾ ਸਤਾਉਣ ਲੱਗ ਪੈਂਦੀ ਕਿਤੇ ਇਨਟੇਕ ਨਾ ਮਿਸ ਹੋ ਜੇ। ਸੋ ਇਸ ਚੀਜ਼ ਦਾ ਆਪਾਂ ਹੱਲ ਕਰਾਂਗੇ। ਦੋ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਕਿ ਸਭ ਤੋਂ ਜ਼ਰੂਰੀ ਹੈ ਜਦੋਂ ਆਪਾਂ offer letter ਮੰਗਾਉਂਦੇ ਹੁੰਦੇ ਆ ਕਿ ਉਹ ਕਾਰਗਰ ਸਿੱਧ ਹੋ ਸਕਦੀਆਂ ਛੇਤੀ offer letter ਮੰਗਾਉਣ ਵਿੱਚ। ਪਹਿਲਾ ਹੈਗਾ ਜੀ ਆਇਲਸ ਸਕੋਰ। ਤੁਹਾਡਾ ਜੇ ਆਇਲਸ ਸਕੋਰ ਹੈਗਾ ਸੱਤ ਪੁਆਇੰਟ ਪੰਜ ਜਾਂ ਸੱਤ ਜਾਂ ਇਸ ਤੋਂ ਉੱਪਰ ਹੈਗਾ ਤਾਂ ਤੁਹਾਡੀ offer letter ਆਉਣ ਦੇ ਵਿੱਚ ਬਹੁਤ ਘੱਟ ਸਮਾਂ ਲੱਗਦਾ। ਤੇ ਦੂਜੀ ਚੀਜ਼ ਹੈਗੀ ਜੁਗਾੜ। ਹੁਣ ਆਪਾਂ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਉਸ ਜੁਗਾੜ ਬਾਰੇ ਗੱਲ ਕਰਾਂਗੇ ਜੋ ਕਿ ਅਕਸਰ ਏਜੰਟ ਲਾਉਂਦੇ ਨੇ ਤੇ ਉਹਨੂੰ ਨਾਮ ਦਿੰਦੇ ਨੇ ਜੀ ਟਾਈ ਅਪ ਦਾ। ਹਰੇਕ ਏਜੰਟ ਦੇ ਕਿਸੇ ਨਾ ਕਿਸੇ ਕਾਲਜ ਦੇ ਨਾਲ ਕੋਈ ਨਾ ਕੋਈ ਟਾਈ ਅਪਸ ਜ਼ਰੂਰ ਹੁੰਦਾ ਹੈ। ਜੇ ਆਪਾਂ ਉਸ ਉਸ ਕਾਲਜ ਦੀ ਆਪਾਂ ਜਿਹੜੀ offer letter ਮੰਗਾਉਣੀ ਹੈ ਉਸ ਕਿਸੇ ਪਾਰਟਿਕੂਲਰ ਏਜੰਟ ਥਰੂ ਮੰਗਵਾਈਏ ਤਾਂ ਸਾਡੀ offer letter ਆਉਣ ਦੇ ਵਿੱਚ ਬਹੁਤ ਹੀ ਘੱਟ ਸਮਾਂ ਲੱਗਦਾ ਆ। ਸਭ ਤੋਂ ਜ਼ਰੂਰੀ ਚੀਜ਼ ਹੈ ਜੀ ਰਿਸਰਚ। ਤੁਸੀਂ ਆਪਣੇ ਕੋਰਸ ਦੀ ਰਿਸਰਚ ਖੁਦ ਕਰੋ, ਨਾ ਕਿ ਏਜੰਟ ਕੋਲ ਜਾ ਕੇ ਕਹੋ ਵੀ ਸਾਨੂੰ ਕੋਰਸ ਦਵਾ ਦੇ ਜਾਂ ਕੋਈ ਕਾਲਜ ਦਵਾ ਦੇ। ਉਹਨੇ ਤਾਂ ਸਿਰਫ ਉਹੀ ਕੋਰਸ ਜਾਂ ਉਹੀ ਕਾਲਜ ਦਵਾਉਣਾ ਆ ਜਿਹਦੇ ਨਾਲ ਉਹਦਾ ਟਾਈ ਅਪ ਹੋਣਾ ਆ, ਤੇ ਬਾਅਦ ਵਿੱਚ ਅੱਗੇ ਜਾ ਕੇ ਪ੍ਰੋਬਲਮ ਕਿਹਨੂੰ ਆਣੀ ਹੈ? ਸਾਨੂੰ। ਸੋ ਇਸ ਕਰਕੇ ਸਭ ਤੋਂ ਪਹਿਲਾਂ ਆਪਣੀ ਰਿਸਰਚ ਕਰੋ ਕਿ ਮੈਂ ਆਹ ਫਲਾਣਾ ਕਾਲਜ ਲੈਣਾ ਆ ਤੇ ਫਲਾਣਾ ਕੋਰਸ ਲੈਣਾ ਆ। ਜਦੋਂ ਤੁਹਾਡੀ ਇਹ ਰਿਸਰਚ ਕੰਪਲੀਟ ਹੋ ਗਈ, ਉਸ ਤੋਂ ਬਾਅਦ ਤੁਸੀਂ ਏਜੰਟ ਕੋਲ ਜਾਓ ਜਿਹਦੇ ਉਸ ਕਾਲਜ ਦੇ ਨਾਲ ਟਾਈ ਅਪ ਨੇ। ਇਹਦੇ ਨਾਲ ਫਾਇਦਾ ਇਹ ਹੁੰਦਾ ਹੈ ਕਿ ਤੁਹਾਨੂੰ ਆਪਣਾ ਮਨਪਸੰਦ ਕਾਲਜ ਵੀ ਮਿਲ ਰਿਹਾ ਹੈ, ਮਨਪਸੰਦ ਕੋਰਸ ਵੀ ਮਿਲ ਰਿਹਾ ਹੈ ਤੇ ਤੁਹਾਡੀ offer letter ਵੀ ਜਲਦੀ ਆਉਣ ਦੇ ਚਾਂਸਸ ਜ਼ਿਆਦਾ ਹੈਗੇ ਨੇ। ਤੇ ਦੂਜੀ ਗੱਲ, ਹੁਣ ਤੁਸੀਂ ਇਹ ਕਿੱਦਾਂ ਪਤਾ ਕਰਨਾ ਹੈ ਕਿ ਕਿਹੜੇ ਕਾਲਜਸ ਦਾ ਕਿਹੜੇ ਏਜੰਟ ਨਾਲ ਟਾਈ ਅਪ ਹੈ ਜਾਂ ਕਿਹੜੇ ਏਜੰਟ ਦਾ ਕਿਹੜੇ ਕਾਲਜ ਨਾਲ ਟਾਈ ਅਪ ਹੈ? ਇਹ ਤੁਸੀਂ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਤੁਸੀਂ ਆਪਣਾ ਆਇਲਸ ਦਾ ਐਗਜ਼ਾਮ ਦਿੰਦੇ ਹੁੰਦੇ ਹੋ, ਆਇਲਸ ਲਈ ਪ੍ਰਿਪੇਅਰ ਹੁੰਦੇ ਹੋ, ਤਾਂ ਤੁਹਾਡੇ ਜਿਹੜੇ ਨੇੜੇ ਤੇੜੇ ਦੇ ਕੋਈ ਵੀ ਏਜੰਟ ਜਾਂ consultant ਜਿਹਨੂੰ ਕਹਿੰਦੇ ਆਪਾਂ, ਉਹਨਾਂ ਦੇ ਤੁਸੀਂ ਜਿਹੜੀ ਫੇਸਬੁੱਕ ਜਾਂ ਇੰਸਟਾਗ੍ਰਾਮ ਪੇਜ ਤੇ ਫੋਲੋ ਕਰ ਲਓ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਹਾਂ ਵੀ ਇਸ ਏਜੰਟ ਦਾ ਇਸ ਕਾਲਜ ਦੇ ਬੜੇ ਵੀਜ਼ਾ ਆ ਰਹੇ ਆ। ਹਾਲਾਂਕਿ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਦੋਂ ਵੀਜ਼ਾ ਫਾਈਲ ਹੁੰਦਾ ਆ ਤਾਂ ਕੋਈ ਵੀ ਏਜੰਟ ਕੰਮ ਨਹੀਂ ਆਉਂਦਾ, ਉੱਥੇ ਸਿਰਫ ਤੁਹਾਡੀ ਪ੍ਰੋਫਾਈਲ ਕੰਮ ਆਉਂਦੀ ਹੈ। ਪਰ ਜਦੋਂ ਆਪਾਂ ਦੇਖਦੇ ਹਾਂ ਕਿ ਹਾਂ ਵੀ ਇਸ ਏਜੰਟ ਦੇ ਇਸ ਕਾਲਜ ਦੇ ਵੱਧ ਵੀਜ਼ਾ ਆਇਆ ਨਹੀਂ, ਇਹਦਾ ਮਤਲਬ ਕਿਆ ਹੈ ਕਿ ਏਜੰਟ ਨੇ ਉਸ ਕਾਲਜ ਦੀਆਂ ਆਫਰ ਲੈਟਰਾਂ ਵੱਧ ਮੰਗਵਾ ਕੇ ਦਿੱਤੀਆਂ ਨੇ, ਇਸ ਦਾ ਮਤਲਬ ਕਿ ਉਹਨਾਂ ਦੇ ਨਾਲ ਉਹਨਾਂ ਦਾ ਟਾਈ ਅਪ ਹੈਗਾ। ਸੋ ਇਹ ਚੀਜ਼ ਬੜੀ ਹੈਲਪ ਕਰਦੀ ਹੈ ਜੇ ਤੁਹਾਡਾ ਇਨਟੇਕ ਅੱਗੇ ਛੇਤੀ ਆ ਰਿਹਾ ਆ ਤੇ ਤੁਸੀਂ ਚਾਹੁੰਦੇ ਹੋ ਕਿ ਸਾਡੀ offer letter ਇੱਕ ਜਾਂ ਦੋ ਦਿਨ ਜਾਂ ਹਫ਼ਤੇ ਦੇ ਵਿੱਚ ਆ ਜਾਵੇ, ਤਾਂ ਸਭ ਤੋਂ ਜ਼ਰੂਰੀ ਚੀਜ਼ ਇਹ ਹੈ। ਤੇ ਦੂਜੀ ਆਇਲਸ ਤਾਂ ਆਪਣਾ ਹੈਗਾ ਹੀ ਹੈ, ਤੁਸੀਂ ਆਇਲਸ ਸਕੋਰ ਆਪਣਾ ਸਭ ਤੋਂ ਬੈਸਟ ਦਿਓ ਤਾਂ ਤੁਹਾਡੇ ਜਿਹੜੇ offer letter ਆਉਣ ਦੇ ਚਾਂਸ ਹੈਗੇ ਛੇਤੀ ਹੁੰਦੇ ਨੇ। ਹਾਂਜੀ ਮਿੱਤਰੋ, ਮੈਂ ਬਹੁਤ ਘੱਟ ਸਮੇਂ ਦੇ ਵਿੱਚ ਤੁਹਾਨੂੰ ਨੌਲੇਜ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਇੱਦਾਂ ਦੀਆਂ ਵੀਡੀਓਜ਼ ਮੈਂ ਹੋਰ ਬਣਾਵਾਂ ਤੇ YouTube ਦੇ ਉੱਤੇ ਪੋਸਟ ਕਰਾਂ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤਾਈਂ ਪਹੁੰਚੇ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤਾਂ ਕਿ YouTube ਦੇ ਅਲਗੋਰਿਦਮ ਨੂੰ ਪਤਾ ਲੱਗ ਜਾਵੇ ਕਿ ਵੀਡੀਓ ਵਧੀਆ ਆ। ਚੰਗਾ ਮਿੱਤਰੋ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ ਹੋਰ ਇਨਫੋਰਮੇਸ਼ਨ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।